ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? Bhai Amritpal Singh khalsa, ਤੁਹਾਨੂੰ ਪਤਾ ਕਿ ਆਪਾਂ ਵੀ ਪੋਸਟ ਪਾਈ ਸੀ ਕਿ Bhai Amritpal Singh khalsa ਜੀ 22 ਅਪ੍ਰੈਲ ਨੂੰ ਪੰਜਾਬ ਦੀਆਂ ਜੇਲ੍ਹਾਂ ਸ਼ਿਫਟ ਹੋ ਜਾਣਗੇ, ਯਾਨੀ ਕਿ NSA ਖਤਮ ਹੋ ਜਾਊਗੀ। ਜੋ ਚੀਜ਼ ਦਾ ਡਰ ਸੀ, ਜੋ ਚੀਜ਼ ਦੀਆਂ ਸਾਡੇ ਜਿਹੜੇ ਬੁੱਧੀਜੀਵੀ ਆ ਜਾਂ ਸਾਡੇ ਜਿਹੜੇ ਪੰਥ ਨੂੰ ਪਿਆਰ ਕਰਨ ਵਾਲੇ, ਉਹਨਾਂ ਨੇ ਗੱਲਾਂ ਕਹੀਆਂ ਸੀ, ਉਹ ਸੱਚ ਹੀ ਹੋ ਗਈਆਂ। ਉਹਨਾਂ ਨੇ ਕਿਹਾ ਸੀ ਵੀ ਨਹੀਂ ਛੱਡਦੇ, ਇਹਨਾਂ ਨੇ NSA ਫੇਰ ਵਧਾ ਦੇਣੀ ਆ, ਤੇ ਉਹੀ ਗੱਲ ਹੋਈ ਬਈ, NSA ਫੇਰ ਵਧਾ ਦਿੱਤੀ ਗਈ। ਸਾਲ ਦੀ ਕਹਿੰਦੇ NSA ਹੋਰ ਵੱਧ ਗਈ। ਕਿੱਧਰ ਨੂੰ ਬਈ ਯਾਰ? ਹੁਣ ਜੇ ਕਿਸੇ ਨੂੰ ਇਹਦੇ ਵਿੱਚ ਉਦਾਂ ਦੀ ਕੋਈ ਸ਼ਬਦ ਬੋਲਦੇ ਆ, ਉਦਾਂ ਦੀ ਕੋਈ ਚੀਜ਼ ਬੋਲਦੇ ਆ, ਫਿਰ ਉਹਦੇ ਵਿੱਚ ਗਲਤ ਹਨਾ, ਤੇ ਉਹ ਆਪਣਾ ਮਤਲਬ ਕਿਰਦਾਰ ਵੀ ਨਹੀਂਗਾ। ਪਰ ਯਾਰ ਕਿਸੇ ਮਾਂ ਦੇ ਪੁੱਤ ਨੂੰ ਐਂ ਰੱਖਣਾ, ਇੱਕ ਇਨਸਾਨੀਅਤ ਪਾਸੇ ਲੈ ਕੇ ਜਾਓ ਗੱਲ, ਚਲੋ ਦੂਜਾ ਪਾਸਾ ਵੀ ਛੱਡੋ ਵੀ ਯਾਰ, ਉਹ ਵੀ ਚਲੋ ਕੋਈ ਮਨੁੱਖ ਆ ਯਾਰ, ਅਕਸਰ ਉਹਦੇ ਵੀ ਜਜ਼ਬਾਤ ਆ, ਉਹਦੀ ਵੀ ਫੈਮਿਲੀ ਆ, ਇੱਕ ਹੈ ਜਵਾਨੀ, ਇੱਕ ਮੈਰਿਜ ਹੋਈ ਆ ਨਾ, ਵੀ ਇਹੀ ਚੀਜ਼ਾਂ ਸੋਚ ਲਓ ਯਾਰ, ਕਿੱਡੀ ਕੁ ਗੱਲ ਆ ਯਾਰ ਬਈ, ਇੱਕ ਸੋਚਣ ਵਾਲੀ ਗੱਲ ਆ। ਬਾਕੀ ਚਲੋ ਜਿਹੜੇ ਨਾਲ ਦੇ ਸਿੰਘ ਸੀਗੇ ਉਹ ਤਾਂ ਸਾਰੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਤੁਹਾਨੂੰ ਪਤਾ ਸ਼ਿਫਟ ਹੋ ਗਏ ਆ, ਤੇ ਉਹਨਾਂ ਦੀਆਂ ਵੀ ਵੈਸੇ ਖਬਰਾਂ ਕੁਝ ਲੀਕ ਹੋਈਆਂ ਸੀ ਵੀ ਸਾਡੇ ਨਾਲ ਮਾੜਾ ਹੋ ਰਿਹਾ ਇਦਾਂ ਉਦਾਂ। ਤੇ ਦੂਜੇ ਪਾਸੇ ਇੱਕ ਪਲਵਿੰਦਰ ਸਿੰਘ ਤਲਵਾੜਾ ਦੀ ਤੁਹਾਨੂੰ ਪਤਾ ਇੰਟਰਵਿਊ ਆਈ ਆ, ਤੇ ਜੋ ਚੀਜ਼ਾਂ ਉਹ ਕਰਦਾ ਹੁੰਦਾ ਉਹੀ ਉਹਦੇ ਵਿੱਚ ਕਰੀ ਜਾਂਦਾ। ਉਹ ਬਾਈ ਦੀਪ ਸਿੱਧੂ ਦੇ ਸੰਬੰਧ ਹੀ ਤਾਲਿਬਾਨ ਨਾਲ ਕਰੀ ਜਾਂਦਾ ਉਹਦੇ ਵਿੱਚ ਯਾਰ। ਉਹ ਕਹਿੰਦਾ ਦੀਪ ਮੈਨੂੰ ਕਹਿੰਦਾ ਹੁੰਦਾ ਸੀ, ਪਲਵਿੰਦਰ ਤਲਵਾੜਾ ਪਤਾ ਕੀ ਕਹਿੰਦਾ, ਕਹਿੰਦਾ ਮੈਨੂੰ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਵੀ ਮੈਂ ਤਾਲਿਬਾਨ ਚਲਿਆ ਜਾ, ਮਤਲਬ ਵੀ ਨਾ ਮੇਰਾ ਦਿਲ ਕਰਦਾ ਮੈਂ ਕਈ ਵਾਰ ਤਾਲਿਬਾਨ ਚੱਲ ਜਾ, ਉੱਥੋਂ ਦਾ ਨਾਗਰਿਕ ਬਣ ਜਾ ਵੀ ਮੈਂ। <laughs> ਜਾ ਯਾਰ। ਯਾਰ ਨਾ ਮੈਨੂੰ ਕਈ ਕਈ ਵਾਰ ਨਾ ਇਹ ਜਿਹੜਾ ਪਲਵਿੰਦਰ ਸਿੰਘ ਤਲਵਾੜਾ ਜਦੋਂ ਪਹਿਲਾਂ, ਅੱਜ ਤੋਂ ਨਾ ਕੋਈ 4 ਸਾਲ ਪਹਿਲਾਂ, 5 ਸਾਲ ਪਹਿਲਾਂ ਮੈਂ ਇਹ ਇਨਸਾਨ ਨੂੰ ਵਧੀਆ ਇਨਸਾਨ ਸਮਝਦਾ ਸੀ ਵੀ ਚਲੋ ਯਾਰ ਮਤਲਬ ਸਾਡਾ ਪੰਥਕ ਬੰਦਾ ਆ ਗਿਆ ਇੱਕ ਵਧੀਆ ਇਦਾਂ ਗੱਲ। ਪਰ ਉਹੀ ਕਹਿੰਦੇ ਹੁੰਦੇ ਆ ਨਾ ਵੀ ਜਿਵੇਂ ਜਿਵੇਂ ਬੰਦੇ ਬਾਰੇ ਬੰਦਾ ਬਾਹਰ ਆਉਂਦਾ, ਜਿਵੇਂ ਜਿਵੇਂ ਬੰਦੇ ਦਾ ਕਿਰਦਾਰ ਪਤਾ ਲੱਗਦਾ ਹੌਲੀ ਹੌਲੀ ਹਨਾ, ਅਸੀਂ ਵੀ ਵੱਡੇ ਹੋਏ। ਤੇ ਜਦੋਂ ਫਿਰ ਇਹਨੇ ਪਿਛਲੇ ਦਿਨਾਂ ਵਿੱਚ Bhai Amritpal Singh khalsa ਜੀ ਬਾਰੇ ਤੇ ਹੁਣ ਆ ਬਾਈ ਦੀਪ ਬਾਰੇ ਮਥਈਆਂ ਸਿੱਟ ਜਾਂਦਾ, ਫਿਰ ਉਦੋਂ ਪਤਾ ਲੱਗਦਾ ਵੀ ਬੰਦੇ ਦੀ ਸੋਚ ਕਿੱਡੀ ਕੁ ਆ। ਆਹ ਗੱਲਾਂ ਕੋਈ ਕਰਨ ਵਾਲੀਆਂ ਕਿ ਦੀਪ ਮੈਨੂੰ ਕਹਿੰਦਾ ਹੁੰਦਾ ਸੀ ਮੈਂ ਤਾਲਿਬਾਨ ਚੱਲ ਜਾਂ। ਕਿੱਧਰ ਨੂੰ ਯਾਰ ਤਲਵਾੜੇ, ਫੇਮ ਲੈਣ ਲਈ ਲਾ ਲਓ ਜਾਂ ਖਬਰਾਂ 'ਚ ਰਹਿਣ ਲਈ ਲਾ ਲਓ, ਅਸਲ ਦੇ ਵਿੱਚ ਹੁਣ ਉਹ ਜਿਹੜਾ ਛਿੱਟੇ ਪੋਚੇ ਵਾਲਾ ਕੰਮ ਚੱਲ ਰਿਹਾ, ਉਹ ਚੱਲ ਰਿਹਾ ਅਕਾਲੀ ਦਲ ਤੇ। ਸਾਰਿਆਂ ਨੂੰ ਪਤਾ ਹੀ ਆ ਸੁਖਬੀਰ ਨਾਲ ਰਲਿਆ। ਸੁਖਬੀਰ ਤਾਂ ਪਹਿਲਾਂ ਯਾਰ, ਹੁਣ ਮੈਂ ਕੀ ਬੋਲਾਂ, ਜੇ ਬੋਲਦੇ ਆ ਫਿਰ ਕਈ ਭੇਡਾਂ ਹਰੇਕ ਪਾਰਟੀ ਦੀਆਂ ਹੁੰਦੀਆਂ ਨਾ, ਉਹ ਐਵੇਂ ਕਮੈਂਟਾਂ ਵਿੱਚ ਫਿਰ ਉਹ ਚੰਗਾ ਨਹੀਂ ਲੱਗਦਾ। ਸੁਖਬੀਰ ਨਾਲ ਤੇ ਇੱਥੋਂ ਅੰਦਾਜ਼ਾ ਲਾ ਲਓ ਵੀ ਪਲਵਿੰਦਰ ਸਿੰਘ ਤਲਵਾੜਾ ਕਿੰਨਾ ਕੁ ਸੱਚ ਬੋਲਦਾ ਹੋਊਗਾ।
ਔਖਾ ਹੋਇਆ ਪਿਆ। ਮੁੱਕ ਦੀ ਗੱਲ ਬਈ ਇਹ ਹੈ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਸੀ ਵੀ ਜਿਵੇਂ NSA ਹੋਰ ਵਧਾ ਦਿੱਤੀ ਗਈ ਆ, ਵੀ ਕਿੱਡਾ ਮਾੜਾ ਕੰਮ ਹੋ ਰਿਹਾ। ਤੇ ਜਾਂ ਜਿੱਦਾਂ ਆਹ ਹੁਣ ਕੁਲਵਿੰਦਰ ਸਿੰਘ ਤਲਵਾੜਾ ਬਾਈ ਦੀਪ ਬਾਰੇ ਵੀ ਉਹ ਬੰਦਾ ਚਲਿਆ ਗਿਆ, ਤੂੰ ਉਹਦੇ ਬਾਰੇ ਹੁਣ ਤਾਂ ਕੁਝ ਨਾ ਬੋਲ ਯਾਰ ਉਦਾਂ ਦਾ। ਕੀ ਤੂੰ ਚਾਰ ਫੇਮ ਲਈ ਜਾਂ ਕਾਸੇ ਲਈ ਵੀ ਯਾਰ ਤੂੰ ਕਿਹੜੀਆਂ ਚੀਜ਼ਾਂ ਕਹੀ ਜਾਂਦਾ? ਸਾਨੂੰ ਸਾਰਾ ਪਤਾ ਤੇਰੇ ਨਾਲ ਉਹਦਾ ਕਿੰਨਾ ਕੁ ਮੋਹ ਪਿਆਰ ਸੀ। ਉਹ ਬੰਦਾ ਬਹੁਤ ਪੂਰਾ ਸਾਡਾ ਕਲੇਵਰ ਬੰਦਾ ਸੀਗਾ, ਉਹਨੂੰ ਪਤਾ ਸੀਗਾ ਅੰਦਰੋਂ ਅੰਦਰ ਹੀ, ਪਰ ਕੁਝ ਚੀਜ਼ਾਂ ਲਈ ਬੰਦੇ ਨਾਲ ਵਰਤਣਾ ਪੈਂਦਾ। ਸੋ ਬਾਕੀ ਆਪਣੋ ਆਪਣਾ ਹੀ ਰਾਏ ਜ਼ਰੂਰ ਦਿਓ ਬਾਈ, ਪਰ ਜੋ ਵੀ ਹੋਇਆ ਨਾ ਯਾਰ ਆ ਬਹੁਤ ਜ਼ਿਆਦਾ ਮਾੜਾ ਹੋਇਆ। ਓਕੇ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।